ਵੱਧ ਕੇ ਲਿਆਓ, ਅਸੀਂ ਤੁਹਾਡੀ ਭਾਜਪਾ ਪਾਰਟੀ ਜਿਹੜੀ ਉਹਦੇ ਸਰਪ੍ਰਸਤ ਉਹਨਾਂ ਦੀ ਰਾਖੀ ਕਰਾਂਗੇ। ਅਗਰ ਮਾਫ ਕੀਤੇ ਜਾ ਸਕਦੇ ਹਨ ਗੁਜਰਾਤ ਦੇ ਦੰਗਿਆਂ ਦੇ ਉਹ ਦੋਸ਼ੀ ਜੋ ਰੇਪ ਵਿੱਚ ਸ਼ਾਮਲ ਸਨ, ਅਗਰ ਬੇਲ ਮਿਲ ਸਕਦੀ ਹੈ ਉਹਨਾਂ ਲੋਕਾਂ ਨੂੰ ਜੋ ਰੇਪ ਦੇ ਅੰਦਰ ਸਿੱਖ ਕੌਮ ਦੀਆਂ ਚੂੜਾਂ ਹਿਲਾਉਣ ਲਈ, ਕਮਜ਼ੋਰ ਕਰਨ ਲਈ ਜਿਨ੍ਹਾਂ ਨੇ ਪੰਥ ਦੇ ਉੱਤੇ ਹਮਲੇ ਕੀਤੇ, ਤੇ ਫਿਰ ਅੰਮ੍ਰਿਤਪਾਲ ਸਿੰਘ ਨੂੰ ਪੰਜਾਬ ਦਾ ਮੁੱਖ ਮੰਤਰੀ ਇਹ ਕਹੇ, ਐਫੀਡੇਵਿਟ ਦਿੱਤਾ ਹੁਣ ਪੰਜਾਬ ਦੀ ਸਰਕਾਰ ਭਗਵੰਤ ਸਿੰਘ ਮਾਨ ਨੇ ਕਿ
ਜਾਣਦੀ ਸਾਂ, ਨਾ ਕੋਈ ਮੈਂਬਰ ਨੂੰ ਬਹੁਤਾ ਮੇਰਾ ਸੰਬੰਧ ਸੀ ਕਿਸੇ ਕਿਸਮ ਦੇ, ਮੈਂ ਕਿਸੇ ਉਸਦੀ ਅੰਦਰਲੀ ਜਿਹੜੀ ਪ੍ਰਕਿਰਿਆ ਸੀ, ਉਹਦੇ ਬਾਰੇ ਮੈਨੂੰ ਕੋਈ ਗਿਆਨ ਨਹੀਂ ਸੀਗਾ ਕਿ ਸ਼੍ਰੋਮਣੀ ਕਮੇਟੀ ਕਿਸ ਤਰ੍ਹਾਂ ਚੱਲਦੀ। ਜਦੋਂ ਮੈਂ ਮੀਟਿੰਗ ਦੇ ਵਿੱਚ ਬੈਠੀ, ਇੱਕ ਇੱਕ ਮੁਲਾਜ਼ਮ, ਇੱਕ ਇੱਕ ਉਸਦਾ ਜਿਹੜਾ ਸੀ ਕਰਮਚਾਰੀ, ਭਾਵੇਂ ਉਹ ਕਾਲਜਾਂ ਦਾ ਹੋਵੇ, ਭਾਵੇਂ ਉਹ ਸਕੂਲਾਂ ਦਾ ਹੋਵੇ, ਭਾਵੇਂ ਉਹ ਐਜੂਕੇਸ਼ਨ ਸ਼੍ਰੋਮਣੀ ਕਮੇਟੀ ਦਾ ਹੋਵੇ, ਮੈਂ ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਕੀਤੀ। ਮੈਂ ਕਿਹਾ, ਮੇਰੇ ਵੀਰੋ, ਤੁਸੀਂ ਮਹਾਨ ਸੰਸਥਾ ਦੇ ਵਿੱਚ ਸੇਵਾ ਕੀਤੀ ਹੈ। ਜਥੇਦਾਰ ਗੁਰਚਰਨ ਸਿੰਘ ਜੀ ਟੌਹੜਾ ਦੇ ਹੱਥਾਂ ਦੇ ਲੱਗੇ ਹੋਏ ਤੁਸੀਂ ਬੂਟੇ ਹੋ। ਤੁਹਾਡੇ ਅੰਦਰ ਬਹੁਤ ਵੱਡਾ ਉਹਨੇ ਪਿਆਰ ਪੰਥ ਵਾਸਤੇ ਭਰਿਆ ਹੋਇਆ ਹੈ। ਇਸ ਸੰਸਥਾ ਵਾਸਤੇ ਤੁਹਾਨੂੰ ਬਹੁਤ ਵੱਡੀ ਉਹਨਾਂ ਨੇ ਜ਼ਿੰਮੇਵਾਰੀ ਹਮੇਸ਼ਾ ਸੌਂਪੀ ਹੈ। ਕਿਰਪਾ ਕਰਿਓ, ਅੱਜ ਜੇ ਉਹ ਸਾਡੇ ਥੋੜ੍ਹੀ ਜਿਹੀ ਅਸੀਂ ਦੂਰੀ ਬਣਾ ਕੇ ਅਸੀਂ ਇਕੱਠੇ ਹੋਏ ਹਾਂ, ਮੇਰੇ ਵਾਸਤੇ ਇੱਕ ਬਹੁਤ ਵੱਡੀ ਤਕਲੀਫ ਹੈ, ਕਿਉਂਕਿ ਮੇਰਾ ਉਹਨਾਂ ਨਾਲ ਕੋਈ ਮਤਲਬ ਨਹੀਂ ਸੀ, ਕੋਈ ਨਿੱਜੀ ਤੌਰ ਤੇ ਕੋਈ ਹੈਸੀਅਤ ਗਰੇਵਾ ਨਹੀਂ ਸੀ। ਹੁਕਮ ਲਾਤਾ ਤੇ ਮੈਂ ਉਹਨਾਂ ਦੀ ਖੁਸ਼ਬੂ ਉਹਨਾਂ ਮੁਲਾਜ਼ਮਾਂ ਵਿੱਚੋਂ, ਉਹਨਾਂ ਕਰਮਚਾਰੀਆਂ ਵਿੱਚੋਂ, ਉੱਥੇ ਦੀ ਸਾਰੀ ਕੀਤੀ ਹੋਈ ਸੇਵਾ ਵਿੱਚੋਂ ਜੋ ਮਹਿਕ ਮੇਰੇ ਅੰਦਰ ਵਸੀ, ਮੇਰੀ ਇੱਕ ਚਿੰਤਾ ਲੱਗ ਗਈ ਕਿ ਇਹਨਾਂ ਚੁਣੌਤੀਆਂ ਦਾ ਸਾਹਮਣਾ ਕਰਨ ਵਾਸਤੇ ਮੈਨੂੰ ਇਹ ਲੈ ਕੇ ਤੁਰਨਾ ਪਵੇਗਾ। ਸਾਰੇ ਸਮਾਂ ਮੈਂ ਇਸੇ ਗੱਲ ਵਿੱਚ ਰਹੀ ਕਿ ਮੈਂ ਉਹਦੀ ਆਗਿਆਕਾਰਤਾ ਦੇ ਨਾਲ ਉਹਦੀ ਦਿੱਤੀ ਹੋਈ ਜਿਹੜਾ ਕਮਾਈ ਸੀ, ਉਹਨੂੰ ਮੈਂ ਕਿਸ ਤਰ੍ਹਾਂ ਆਪਣਾ ਅਕੀਦਾ ਬਣਾ ਕੇ ਤੁਰਾਂ, ਕਿਸ ਤਰ੍ਹਾਂ ਮੈਂ ਅਗਵਾਈ ਉਸ ਤੋਂ ਲਵਾਂ। ਸਾਧ ਸੰਗਤ ਜੀ, ਚਲੋ ਖੈਰ ਸਮਾਂ ਆਇਆ, ਮੈਂ ਲੰਬੀ ਕਹਾਣੀ ਨਹੀਂ ਪਾਉਣੀ। ਇੱਕ ਦਿਨ ਦੀ ਗੱਲ ਹੈ, ਤੁਸੀਂ ਅੱਜ ਦੇ ਦਿਨ ਦੇਖੋ, ਜਿਹੜਾ ਮਾੜਾ ਜਿਹਾ ਪਰੇ ਹੋ ਜਾਵੇ, ਉਹਦੇ ਖਿਲਾਫ ਪੰਡਾਂ ਵਾਂਗੂ ਗੱਲਾਂ ਕਰ ਕਰਕੇ ਅਸੀਂ ਉਹਨੂੰ ਦੁਸ਼ਮਣ ਬਣਾ ਦਿੰਦੇ ਹਾਂ। ਜਥੇਦਾਰ ਗੁਰਚਰਨ ਸਿੰਘ ਜੀ ਟੌਹੜਾ ਸਾਹਿਬ, ਮੈਂ 23 ਮਾਰਚ 2004 ਨੂੰ ਜਦੋਂ ਬਣੀ ਦੂਜੀ ਵਾਰ 2004 ਦੇ ਵਿੱਚ 23 ਮਾਰਚ ਤੇ 24 ਮਾਰਚ ਨੂੰ, ਨਾ ਸੌਰੀ, 23 ਸਤੰਬਰ 2004 ਨੂੰ ਮੈਂ ਜਦੋਂ ਬਾਅਦ ਫਿਰ ਦੁਬਾਰਾ ਪ੍ਰਧਾਨ ਬਣੀ, 24 ਸਤੰਬਰ ਨੂੰ ਉਹਨਾਂ ਦਾ ਜਨਮ ਦਿਹਾੜਾ ਆ ਗਿਆ। ਤੁਸੀਂ ਸੱਚ ਜਾਣਿਓ, ਸਾਰਿਆਂ ਨੇ ਸਲਾਹ ਕੀਤੀ ਕਿ ਟੌਹੜਾ ਸਾਹਿਬ ਦੇ ਜਨਮ ਦਿਹਾੜੇ ਤੇ ਆਪਾਂ ਸਾਰੇ ਪਹੁੰਚੀਏ। ਇੱਥੇ ਮੈਂ ਆਈ, ਕਮਲਾ ਰੇਟ, ਛੇ ਵਾਰ ਰਾਜ ਸਭਾ ਦਾ ਮੈਂਬਰ ਬਣਨਾ, ਮੈਂਬਰ ਪਾਰਲੀਮੈਂਟ ਬਣਨਾ, 27 ਵਾਰੀ ਪ੍ਰਧਾਨ ਬਣਨਾ, ਸਾਧ ਸੰਗਤ ਜੀ, ਇਹ ਤੋਂ ਬੜੀ ਮੁਸੀਬਤ ਕੀ ਹੋ ਸਕਦੀ ਹੈ? ਪਰ ਉਸ ਵਿਅਕਤੀ ਨੇ ਆਪਣੇ ਆਪ ਨੂੰ ਤੁਹਾਨੂੰ ਸਮਰਪਿਤ ਕੀਤਾ, ਗੁਰੂ ਨੂੰ ਸਮਰਪਿਤ ਕੀਤਾ, ਸਿੱਖ ਸੋਚ ਨੂੰ ਸਮਰਪਿਤ ਕੀਤਾ, ਪੰਥ ਸੋਚ ਨੂੰ ਸਮਰਪਿਤ ਕੀਤਾ। ਉਹਨੇ ਇਹੀ ਕਿਹਾ ਕਿ ਪੰਥ ਵਸਦਾ ਰਹੇ, ਮੈਂ ਜਿੰਨੀਆਂ ਮਰਜ਼ੀ ਔਕੜਾਂ ਦਾ ਸਾਹਮਣਾ ਕਰਾਂ। ਮੈਂ ਅੱਜ ਉਹਨਾਂ ਦੇ ਜੀਵਨ ਨੂੰ ਨਮਸਕਾਰ ਕਰਦੀ ਹੋਈ ਢੀਂਡਸਾ ਸਾਹਿਬ ਜੀ ਦਾ, ਜਿਹੜੇ ਉਚੇਚੇ ਤੌਰ ਤੇ ਵੱਡੇ ਢੀਂਡਸਾ ਸਾਹਿਬ ਵੀ ਪਹੁੰਚੇ ਹੈ, ਉਹਨਾਂ ਦਾ ਵੀ ਧੰਨਵਾਦ ਕਰਦੀ ਹਾਂ। ਤੁਹਾਨੂੰ ਸਾਰਿਆਂ ਨੂੰ ਵਧਾਈ ਦਿੱਤੀ ਹੋਈ ਵਿਮਲ ਜੱਜ ਕੇ ਆਉਣ ਵਾਲੇ ਸਮੇਂ 'ਚ ਇਸੇ ਤਰ੍ਹਾਂ ਤਕੜੇ ਹੋਵੋ। ਇਹ ਸਾਰ ਲਹਿਰ ਚਲਾਉਣ ਦਾ
ਬੋਲੇ ਸੋ ਨਿਹਾਲ। ਵੈਸੇ ਰੁੜਕੀ ਵਾਲੇ ਬਹੁਤ ਵੱਡੀ ਗਿਣਤੀ 'ਚ ਆ, ਟੌਹੜੇ ਪਿੰਡ ਨੇ ਬਹੁਤ ਵੱਡਾ ਰੋਲ ਅਦਾ ਕੀਤਾ। ਥੂਹੀ ਵਾਲੇ ਕੋਈ ਹਾਜ਼ਰੀ ਨਹੀਂ ਲੱਗੀ। ਪਿਆਰਾ ਸਿੰਘ ਥੂਹੀ ਜਥੇਦਾਰ ਜੀ ਕਹਿ ਰਹੇ ਸੀ ਵੀ ਸਾਡੇ ਪਿੰਡ ਦੇ ਵੀ ਹਾਜ਼ਰੀ ਲਵਾਓ, ਉਹਨਾਂ ਦੀ ਵੀ ਸੇਵਾ, ਕਿਉਂਕਿ ਉਹਨਾਂ ਦਾ ਆਪਣਾ ਪ੍ਰਬੰਧ ਆ। ਸਾਰਿਆਂ ਦਾ ਹੀ ਬਹੁਤ ਬਹੁਤ ਧੰਨਵਾਦ। ਜਿਹੜੇ ਟੀਵੀ ਚੈਨਲ ਤਿੰਨੇ ਚਾਰੇ ਜਿਹੜੇ ਸਵੇਰੇ ਤੋਂ ਲਾਈਵ ਦਿਖਾ ਰਹੇ ਨੇ, ਤੁਹਾਡਾ ਸਾਰਿਆਂ ਦਾ ਵੀ ਧੰਨਵਾਦ। ਦੇਸ਼ ਦੀ ਲੋਕ ਸਭਾ ਦੇ ਵਿੱਚ ਅੱਜ ਗੱਲ ਕਰਦੇ ਹਾਂ, ਅਸੀਂ ਬੰਦੀ ਸਿੰਘਾਂ ਦੀ ਰਿਹਾਈ ਮੰਗਦੇ ਹਾਂ। 2020 ਤੱਕ ਅਸੀਂ ਐਨਡੀਏ ਦੀ ਸਰਕਾਰ ਦੇ ਭਾਈਵਾਲ ਰਹੇ। ਦੇਸ਼ ਦੀ ਲੋਕ ਸਭਾ ਦੇ ਵਿੱਚ ਜਦੋਂ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਸਾਹਿਬ ਖੜ੍ਹ ਕੇ ਇੱਕ ਵਾਰੀ ਨਹੀਂ, ਬਾਰ-ਬਾਰ ਜੇਲ੍ਹਾਂ ਦੇ ਵਿੱਚ ਸਜ਼ਾ ਭੁਗਤ ਚੁੱਕੇ ਉਹਨਾਂ ਬੰਦੀ ਸਿੰਘਾਂ ਦੀ ਰਿਹਾਈ ਦੀ ਗੱਲ ਕਰਦੇ ਸੀ, ਜੇ ਨਾਲ ਬੈਠੀ ਕੈਬਨਿਟ ਦੀ ਸਾਡੀ ਵਜ਼ੀਰ, ਸਾਡੀ ਨੁਮਾਇੰਦਾ ਖੜ੍ਹੀ ਹੋ ਕੇ ਉਹਦੇ ਵਿੱਚ ਹਾਮੀ ਓ ਭਰ ਦਿੰਦੀ, ਤਾਂ ਗੱਲ ਹੀ ਕੁਝ ਵੱਖਰੀ ਹੋਣੀ ਸੀ। ਆਪਾਂ ਤਾਂ ਚੁੱਪ ਰਹੇ, ਆਪਾਂ ਤਾਂ ਨੀਵੀਆਂ ਪਾ ਪਾ ਤੱਕਦੇ ਰਹੇ ਇੱਕ ਛੋਟੀ ਜਿਹੀ ਵਜ਼ੀਰੀ ਪਿੱਛੇ। ਸੋ ਹਿੰਦੁਸਤਾਨ ਦੀ ਲੋਕ ਸਭਾ ਦੇ ਵਿੱਚ ਸਭ ਤੋਂ ਵੱਧ ਸਵਾਲ, ਸਭ ਤੋਂ ਵੱਧ ਬਹਿਸਾਂ ਵਿੱਚ ਹਿੱਸਾ ਲੈਣ ਵਾਲੇ, ਸਰਬਸ਼੍ਰੇਸ਼ਟ ਸੰਸਦ ਮੈਂਬਰ ਦੇ ਨਾਲ ਸਨਮਾਨਿਤ, ਦੇਸ਼ ਦੀ ਐਮਰਜੈਂਸੀ ਦੀ ਸਭ ਤੋਂ ਲੰਬੀ ਜੇਲ੍ਹ ਕੱਟਣ ਵਾਲੇ, ਉਸ ਸਮੇਂ ਦੇ ਜ਼ਾਲਮ ਪੁਲਿਸ ਮੁਖੀ ਰਵੇਰੇ ਦੇ ਨਾਲ ਝੂਠੇ ਪੁਲਿਸ ਮੁਕਾਬਲਿਆਂ ਦੇ ਵਿਰੁੱਧ ਟਾਕਰਾ ਲੈਣ ਵਾਲੇ ਸ਼੍ਰੋਮਣੀ ਅਕਾਲੀ ਦਲ ਦੇ ਉਸ ਹਰਿਆਵਲ ਦਸਤੇ, ਯੂਥ ਵਿੰਗ ਸ਼੍ਰੋਮਣੀ
ਇਹ ਜਿਹੜਾ ਜਨਮ ਦਿਨ ਮਨਾਉਣ ਦਾ ਮਕਸਦ ਕੀ ਸੀਗਾ? ਮਕਸਦ ਇਹ ਹੈ ਕਿ ਜਿਨ੍ਹਾਂ ਗੁਣਾਂ ਦੇ ਧਾਰਨੀ ਹੋ ਕੇ ਉਹਨਾਂ ਨੇ ਇਸ ਕੌਮ ਦੀ ਸੇਵਾ ਕੀਤੀ ਹੈ, ਸਿੱਖ ਧਰਮ ਦੇ ਵਿੱਚ ਜਿਸ ਤਰ੍ਹਾਂ ਉਹ ਵਿਚਰੇ ਹੈ, ਨਿਸ਼ਕਾਮ ਹੋ ਕੇ, ਨਿਮਰਤਾ ਦੇ ਨਾਲ, ਦ੍ਰਿੜ ਇਰਾਦੇ ਦੇ ਨਾਲ, ਕਥਨੀ ਤੇ ਕਰਨੀ ਦੇ ਸੂਰੇ ਬਣ ਕੇ ਔਰ ਲੋਕਾਂ ਦੇ ਵਿੱਚ ਸਿੱਖ ਰਹਿਤ ਮਰਿਆਦਾ ਦੀ ਪਹਿਰੇਦਾਰੀ ਕਰਕੇ ਜੋ ਉਹਨਾਂ ਨੇ ਉਪਦੇਸ਼ ਦਿੱਤੇ ਹੈ, ਮੈਂ ਸਮਝਦੀ ਸਾਨੂੰ ਸਾਰਿਆਂ ਨੂੰ ਬਿਲਕੁਲ ਇਮਾਨਦਾਰੀ ਨਾਲ ਸੇਵਾ ਕਰਨੀ ਚਾਹੀਦੀ ਹੈ। ਇਹ ਦਿਹਾੜੇ ਮਨਾਉਣ ਦਾ ਮਕਸਦ ਹੀ ਇਹ ਹੈ ਕਿ ਅਸੀਂ ਉਹਦੇ ਪਾਏ ਹੋਏ ਪੂਰਨੇ ਤੇ ਚੱਲੀਏ। ਸੋ ਮੈਨੂੰ ਅੱਜ ਖੁਸ਼ੀ ਹੈ ਕਿ ਅਸੀਂ ਉਸ ਮਹਾਨ ਸ਼ਖਸੀਅਤ ਦੇ ਜੀਵਨ ਦੇ ਉੱਤੇ ਅਸੀਂ ਚਾਨਣੇ ਪਾਇਆ ਸਾਰਿਆਂ ਨੇ, ਜਿਹਨੇ ਸਾਰੀ ਜ਼ਿੰਦਗੀ 27 ਸਾਲ ਕਿਤੇ ਇੱਕ ਵੱਡੀ ਸੰਸਥਾ ਦਾ, ਜਿਹੜੀ ਦੁਨੀਆ 'ਚ ਇੱਕੋ ਹੀ ਸੰਸਥਾ, ਉਹਦਾ ਪ੍ਰਧਾਨ ਰਹਿਣਾ, ਫਿਰ ਛੇ ਵਾਰ ਰਾਜ ਸਭਾ ਦੇ ਮੈਂਬਰ ਬਣਨਾ, ਫਿਰ ਮੈਂਬਰ ਪਾਰਲੀਮੈਂਟ ਬਣਨਾ, ਇਹ ਉਹਦੇ ਭਾਗਾਂ 'ਚ ਹੁੰਦਾ, ਜਿਸ ਮਸਤਕ ਭਾਗ ਸੋ ਲਾਗਾ ਸੇ, ਜਿਹਦੇ ਭਾਗਾਂ 'ਚ ਪਰਮਾਤਮਾ ਨੇ ਬਖਸ਼ਿਸ਼ਾਂ ਦਿੱਤੀਆਂ ਹੋਣ।
ਜਿਹੜੀਆਂ ਸ਼ਖਸੀਅਤਾਂ ਇੱਥੇ ਪਹੁੰਚੀਆਂ ਨੇ, ਉਹਨਾਂ ਬਾਰੇ ਵਿਸ਼ੇਸ਼ ਤੌਰ ਤੇ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਉਹਨਾਂ ਨੂੰ ਤੇ ਇਹੀ ਬੇਨਤੀ ਹੈ ਕਿ ਤੁਸੀਂ ਵੀ ਉਹਨਾਂ ਦਾ ਜਿਹੜਾ ਜੀਵਨ ਸੀਗਾ ਉਹ ਤੋਂ ਸੇਧ ਲੈ ਕੇ ਜਾਣ, ਤਾਂ ਜੋ ਅਸੀਂ ਉਸੇ ਤਰ੍ਹਾਂ ਵਿਚਰ ਕੇ ਲੋਕਾਂ ਦੀ ਸੇਵਾ ਕਰ ਸਕੀਏ।
ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਪੇਸ਼ ਹੋਣਾ ਜ਼ਰੂਰੀ ਹੈ ਤੁਹਾਡੇ ਮੁਤਾਬਕ? ਜੇ ਨਹੀਂ ਹੁੰਦੇ ਤਾਂ ਕੀ ਮਾਮਲਾ?
ਸ਼੍ਰੀ ਅਕਾਲ ਤਖਤ ਸਾਹਿਬ ਦੇ ਅੱਗੇ ਤੇ ਅਸੀਂ ਜਾ ਕੇ ਆਏ ਜੀ, ਸਮਰਪਿਤ ਹੋ ਕੇ ਆਏ ਹਾਂ। ਉਹਨਾਂ ਨੂੰ ਕਿਹਾ ਕਿ ਜਿਹੜੀ ਜਿਹੜੀ ਕਿਸੇ ਨੇ ਗਲਤੀ ਕੀਤੀ ਹੈ, ਉਹਨਾਂ ਨੂੰ ਜ਼ਰੂਰ ਤੁਸੀਂ ਧਾਰਮਿਕ ਤੌਰ ਦੇ ਉੱਤੇ ਜੋ ਅਵਗਿਆ ਕੀਤੀ ਹੈ, ਉਹਨਾਂ ਨੂੰ ਸੁਧਾਰਨ ਲਈ ਸੁਚੇਤ ਕਰੋ। ਤੇ ਜੇ ਸ਼੍ਰੀ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਜੇ ਤਨਖਾਹੀਆ ਕਰਾਰ ਦਿੱਤਾ, ਉਹਨੂੰ ਇਸ ਗੱਲ ਦਾ ਮਕਸਦ ਸਮਝਣਾ ਚਾਹੀਦਾ, ਇਹਦੀ ਮਹਾਨਤਾ ਸਮਝਣੀ ਚਾਹੀਦੀ ਹੈ ਔਰ ਆਪਣੇ ਆਪ ਨੂੰ ਸ਼੍ਰੋਮਣੀ ਅਕਾਲੀ ਦਲ ਦੇ ਉਸ ਪ੍ਰਧਾਨਗੀ ਦੇ ਅਹੁਦੇ ਤੋਂ ਫਾਰਗ ਕਰਨਾ ਚਾਹੀਦਾ, ਤਾਂ ਜੋ ਲੋਕਾਂ ਨੂੰ ਇੱਕ ਮਿਸਾਲ ਮਿਲ ਸਕੇ।
ਬੀਬੀ ਜੀ, ਲਾਸਟ ਪੰਜਾਬ ਸਰਕਾਰ ਦੇ ਜਿਹੜੇ ਮੰਤਰੀ ਮੰਡਲ ਵਿੱਚ ਫੇਰਬਦਲ ਹੋਇਆ, ਇਸ ਨੂੰ ਕਿਵੇਂ ਦੇਖਦੇ ਹੋ ਤੇ ਵਾਅਦੇ ਜਿਹੜੇ ਨਹੀਂ ਪੂਰੇ?
ਦੇਖੋ, ਪੰਜਾਬ ਸਰਕਾਰ ਤੇ ਪਹਿਲਾਂ ਵੀ ਨਹੀਂ ਦਿਸਦੀ, ਪੰਜਾਬ ਸਰਕਾਰ ਹੋਰ ਵੀ ਨਹੀਂ ਦਿਸਣੀ। ਇਹ ਤੇ ਖੁਸ਼ ਕਰਦੇ ਫਿਰਦੇ ਵੀ ਕਿਸੇ ਦਾ ਨਾਂ ਨੂੰ ਬਣ ਜੇ, ਹੋਰ ਪੱਲੇ ਇਹਨਾਂ ਦੇ ਕੱਖ ਨਹੀਂ ਹੈਗਾ।
ਸਾਹਿਬ, ਅੱਜ ਅਕਾਲੀ ਦਲ ਪੰਥਕ ਸੁਧਾਰ ਲਹਿਰ ਵੱਲੋਂ ਜਿਹੜਾ ਇਹ ਟੌਹੜਾ ਸਾਹਿਬ ਦੀ ਪਹਿਲੀ ਜਨਮ ਸ਼ਤਾਬਦੀ ਮੌਕੇ ਉਪਰਾਲਾ ਕੀਤਾ ਗਿਆ, ਇਹਨੂੰ ਕਿਵੇਂ ਪਰਿਭਾਸ਼ਿਤ ਕਰੋਗੇ ਆਪ ਜੀ?
ਦੇਖੋ, ਸਭ ਤੋਂ ਵੱਡੀ ਗੱਲ ਤਾਂ ਇਹ ਹੈ, ਇੱਥੋਂ ਪਤਾ ਲੱਗਦਾ ਹੈ ਕਿ ਪੈਸਾ, ਦੌਲਤ, ਜ਼ਮੀਨਾਂ ਸਾਰੀਆਂ ਕਿਸੇ ਕੰਮ ਨਹੀਂ ਆਉਂਦੀਆਂ ਹਨ। ਕੰਮ ਆਉਂਦੀ ਹੈ ਤੁਹਾਡੀ ਇਮਾਨਦਾਰੀ, ਦਿਆਨਤਦਾਰੀ ਤੇ ਪੰਥ ਦੇ ਲਈ ਕੰਮ ਕਰਨ ਵਾਲੇ, ਆਪਣੇ ਦੇਸ਼ ਕੌਮ ਦੇ ਲਈ ਕੰਮ ਕਰਨ। ਟੌਹੜਾ ਸਾਹਿਬ ਨੇ ਨਾ ਜ਼ਿੰਦਗੀ ਦੇ ਵਿੱਚ ਬਹੁਤੀਆਂ ਜ਼ਮੀਨਾਂ ਬਣਾਈਆਂ, ਨਾ ਪੈਸਾ ਬਣਾਇਆ, ਨਾ ਘਰ ਬਣਾਇਆ ਤੇ ਨਾ ਵੱਡੀਆਂ ਕਾਰਾਂ ਲਈਆਂ। ਸਾਰੀ ਜ਼ਿੰਦਗੀ ਬਿਲਕੁਲ ਹੀ ਸਾਫ਼ ਸੁਥਰੀ ਆਪਣੀ ਸਾਰੀ। ਅੱਜ ਤੁਸੀਂ ਦੇਖਦੇ ਹੋ ਕਿ 100 ਸਾਲ ਹੋ ਗਏ ਜਨਮ, ਕਿੱਡਾ ਬੜਾ ਇਕੱਠ ਹੋਇਆ, ਬਿਨਾਂ ਕਹੇ ਹੋਇਆ, ਲੋਕ ਆਪ ਮੁਹਾਰੇ ਆਏ ਤੇ ਅੱਜ ਹੁਣ 3 ਵੱਜ ਗਏ, ਹਾਲ ਤੱਕ ਕੋਈ ਕੰਮ ਖਤਮ ਨਹੀਂ ਹੋਇਆ। ਇਹ ਤੋਂ ਪਤਾ ਕਿੰਨੇ ਕੁ ਲੀਡਰਸ਼ਿਪ ਆਈ ਹੈ। ਔਰ ਉਹਨਾਂ ਲੋਕਾਂ ਨੇ ਜਿਹੜਾ ਟੌਹੜਾ ਸਾਹਿਬ ਵਿਰੋਧ ਕਰਦੇ ਸੀ, ਉਹਨਾਂ ਨੇ ਜ਼ੋਰ ਲਾਇਆ ਇਕੱਠ ਨਾ ਹੋਵੇ। ਉਹਨਾਂ ਨੇ ਪੈਰਲਲ ਇਕੱਠ ਗੁਰਦੁਆਰਾ ਦੁਖਨਿਵਾਰਨ ਸਾਹਿਬ ਰੱਖ ਲਿਆ, ਪਰ ਫੇਰ ਵੀ ਲੋਕ ਆਪ ਮੁਹਾਰੇ ਆਏ ਨੇ। ਕਈਆਂ ਦੀ ਮਜਬੂਰੀ ਸੀ, ਮੁਲਾਜ਼ਮ ਸੀ, ਉਹਨਾਂ ਨੂੰ ਕਿਹਾ ਗਿਆ ਕਿ ਤੁਹਾਡੀ ਤਨਖਾਹ ਕੱਟੀ ਜਾਊਗੀ, ਤੁਹਾਨੂੰ ਸਸਪੈਂਡ ਕਰ ਦਾਂਗੇ, ਇੱਥੇ ਆਉਣਾ। ਉਹ ਵੀ ਸਵੇਰੇ ਇੱਥੇ ਹਾਜ਼ਰੀ ਲਾ ਕੇ ਫਿਰ ਗਏ।
ਕੀ ਸੁਨੇਹਾ ਕੀ ਦਿੰਦੇ ਹੋ?
ਦੇਖੋ, ਗੁਰੂ ਅੱਗੇ ਸੱਚੇ ਪਾਤਸ਼ਾਹ ਅੱਗੇ ਅਰਦਾਸ ਕਰਦੇ ਹਾਂ ਕਿ ਸੱਚੇ ਪਾਤਸ਼ਾਹ ਸਾਨੂੰ ਹਿੰਮਤ ਦੇਵੇ, ਤਾਕਤ ਦੇਵੇ, ਇਮਾਨਦਾਰੀ ਦੇਵੇ। ਜਿਹੜਾ ਕੰਮ ਅੱਜ ਲੋਕ ਕਹਿ ਰਹੇ ਨੇ, ਅੱਜ ਦੇਖੋ ਕੁਛ ਆਪਾਂ ਕਹੀ ਜਾਈਏ, ਸਿਆਸੀ ਲੋਕਾਂ ਨੂੰ ਲੋਕ ਨਫ਼ਰਤ ਨਾ ਦੇਣ, ਬਹੁਤ ਚੰਗਾ ਨਹੀਂ ਸਮਝਦੇ। ਹਰ ਬੰਦਾ ਚਾਹੁੰਦਾ ਵੀ ਜਾਂ ਇਹ ਠੱਗ ਹੈ ਜੀ, ਸਿਆਸਤ ਦੇ ਵਿੱਚ ਹੈ ਤਾਂ ਇਹ ਠੱਗ ਹੈ। ਜੇ ਅਸੀਂ ਸਾਰੇ ਇਮਾਨਦਾਰੀ ਨਾਲ ਕੰਮ ਕਰਨ ਲੱਗੇ, ਨਾਲ ਹੀ ਮੈਂ ਲੋਕਾਂ ਨੂੰ ਅਪੀਲ ਕਰਦਾ ਕਿ ਆਪਾਂ ਇਮਾਨਦਾਰੀ ਤੇ ਦਿਆਨਤਦਾਰੀ ਦੀ ਕਦਰ ਕਰੀਏ। ਆਪਾਂ ਕਈ ਵਾਰੀ ਜਿਹੜੇ ਮਾੜੇ ਬੰਦੇ ਨੇ, ਆਪਾਂ ਰੋਜ਼ ਵਿਰੋਧ ਕਰਦੇ ਹਾਂ ਉਹਨਾਂ ਦਾ, ਫਿਰ ਇਲੈਕਸ਼ਨ ਦੇ ਵਿੱਚ ਆ ਕੇ ਆਪਾਂ ਥੋੜ੍ਹੇ ਵਿੱਚ ਲਾਲਚ ਦੇ ਵਿੱਚ ਆ ਕੇ ਫਿਰ ਆਪਾਂ ਉਹਨੂੰ ਵੋਟਾਂ ਪਾ ਦਿੰਦੇ ਹਾਂ, ਜਿਤਾ ਦਿੰਦੇ ਹਾਂ। ਫਿਰ ਲੋਕ ਵੀ ਇਹੀ ਗੱਲ ਸੋਚਦੇ ਨੇ ਵੀ 5 ਸਾਲ ਦੀ ਗੱਲ ਹੈ, 5 ਸਾਲ ਬਾਅਦ ਆਵਾਂਗੇ ਤੇ ਇੰਨਾ ਕੁਝ ਕਰ ਦਾਂਗੇ ਤੇ ਲੋਕਾਂ ਨੂੰ ਵੋਟਾਂ ਪਾ। ਇਹ ਜਿੰਨਾ ਚਿਰ ਆਪਾਂ ਇਹ ਪ੍ਰਚਾਰ ਥੱਲੇ ਤੋਂ ਲੈ ਕੇ ਉੱਪਰ ਤੱਕ ਨਹੀਂ ਕਰਦੇ, ਇਮਾਨਦਾਰੀ ਲੈ ਕੇ ਆਉਂਦੇ, ਓਨਾ ਚਿਰ ਇਮਾਨਦਾਰੀ ਕੰਮ ਨਹੀਂ।
ਸਰ, ਜਿਹੜੇ ਪੰਥਕ ਲਹਿਰ ਦੇ ਇਸ ਟਾਈਮ ਆਪਣੇ ਨਾਲ ਜੁੜੇ ਹੋਏ ਆਗੂ ਨੇ, ਉਹ ਸ਼੍ਰੋਮਣੀ ਅਕਾਲੀ ਦਲ 'ਚ ਨਹੀਂ ਜਾਣਗੇ, ਇਹਦੀ ਕੋਈ ਸ਼ਿਓਰਟੀ?
ਇਹ ਹੈ ਹੀ ਸ਼੍ਰੋਮਣੀ ਅਕਾਲੀ ਦਲ। ਤੁਸੀਂ ਕਹਿੰਦੇ ਸ਼੍ਰੋਮਣੀ ਅਕਾਲੀ ਦਲ ਜਾਣ ਦੀ ਗੱਲ ਕਰਦੇ ਹੋ, ਹੈ ਹੀ ਸ਼੍ਰੋਮਣੀ ਅਕਾਲੀ ਦਲ। ਕੀ ਲਿਖਿਆ? ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ, ਕਿ ਜਿਹੜੀਆਂ ਉਹਦੇ 'ਚ ਕਮੀਆਂ ਸੀ ਉਹ ਦੂਰ ਕਰਨੀਆਂ ਨੇ। ਇੱਕੋ ਪਰਿਵਾਰ ਇਲੈਕਸ਼ਨ ਲੜੀ ਜਾਂਦਾ ਤੇ ਇੱਕੋ ਪਰਿਵਾਰ ਜ਼ਮੀਨਾਂ ਜਾਇਦਾਦ ਦੇ ਪਿੱਛੇ ਲੱਗੀ ਜਾਂਦਾ, ਇੱਕੋ ਪਰਿਵਾਰ ਧਾਰਮਿਕ ਕੰਮਾਂ 'ਚ ਵੀ ਉਹੀ ਹੈ, ਅਕਾਲੀ ਦਲ 'ਚ ਵੀ ਉਹੀ ਹੈ, ਰਾਜਨੀਤੀ 'ਚ ਵੀ ਉਹੀ ਹੈ। ਕਿ ਇਹਨਾਂ ਨੂੰ ਜੋ ਜਿੰਨਾ ਉਹਦਾ ਹੱਕ ਬਣਦਾ ਹਰ ਬੰਦੇ ਨੂੰ, ਛੋਟੇ ਛੋਟੇ ਵਰਕਰ ਨੂੰ ਵੀ ਹੱਕ ਮਿਲਦਾ। ਆਪਾਂ ਹੇਠਲੇ ਨੂੰ ਚੂਹੀ ਜਾਂਦੇ ਹਾਂ, ਉੱਪਰਲਿਆਂ ਦੇ ਝੋਲੇ ਭਰੀ ਜਾਂਦੇ ਹਾਂ। ਤੁਸੀਂ ਦੇਖਿਆ ਨਹੀਂ ਕੈਬਨਿਟ ਦੇ ਵਿੱਚ ਕਿੰਨੇ ਮੰਤਰੀ ਸੀ ਪਰਿਵਾਰ ਦੇ? ਤੋ ਇਹ ਚੀਜ਼ਾਂ ਦੇਖਣ ਵਾਲੀ ਗੱਲ ਹੁੰਦੀ ਹੈ ਕਿ ਕਿਹਨੇ ਕੰਮ ਕੀਤਾ। ਆਪਾਂ ਤੋਲਣ ਲੱਗਦੇ ਹਾਂ ਕਿ ਫਲਾਣੇ ਕੋਲ ਇੰਨੇ ਕੁ ਪੈਸੇ ਨੇ, ਫਲਾਣੇ ਕੋਲ ਇੰਨੇ। ਅੱਜ ਦੇਖੀਏ ਕਿਹੜੇ ਪਰਿਵਾਰ 'ਚ ਤਲਵੰਡੀ ਸਾਹਿਬ ਸੀ, ਟੌਹੜਾ ਸਾਹਿਬ ਸੀ, ਬਰਨਾਲਾ ਸਾਹਿਬ ਸੀ, ਕੈਪਟਨ ਕਮਲਜੀਤ ਸੀ, ਜਿਹੜੇ ਇਮਾਨਦਾਰੀ ਨਾਲ ਕੰਮ ਕਰਦੇ ਰਹੇ। ਅੱਜ ਉਹ ਕਿਹੜਾ ਸ਼੍ਰੋਮਣੀ ਅਕਾਲੀ ਦਲ ਇੱਕ ਦੱਸ ਦਿਓ।
ਬਹੁਤ ਧੰਨਵਾਦ।
ਮੈਂ ਪਹਿਲਾਂ ਤਾਂ ਟੌਹੜਾ ਸਾਹਿਬ ਦੇ 100ਵੇਂ ਜਨਮ ਦਿਨ 'ਤੇ ਸਾਰੀ ਜਿੰਨੇ ਵੀ ਜਿੱਥੇ ਵੀ ਸ਼੍ਰੋਮਣੀ ਅਕਾਲੀ ਦਲ ਦੇ ਵਰਕਰ ਸਾਹਿਬਾਨ ਪੰਜਾਬ ਦੇ, ਦੁਨੀਆ ਦੇ ਜਿੱਥੇ ਜਿੱਥੇ ਤੱਕ ਮੇਰੀ ਆਵਾਜ਼ ਜਾਂਦੀ ਹੈ, ਜੋ ਟੌਹੜਾ ਸਾਹਿਬ ਇਸ ਦੁਨੀਆ 'ਤੇ ਆ ਕੇ ਆਪਣੇ 65 ਸਾਲ ਦੇ ਲਗਭਗ ਲੋਕ ਸੇਵਾ ਦੇ ਵਿੱਚ ਆਪਣਾ ਜੀਵਨ ਬਤੀਤ ਕਰਕੇ ਗਏ ਨੇ। ਉਹਨਾਂ ਨੇ ਆਪਣੀ ਚਿੱਟੀ ਚਾਦਰ ਨੂੰ ਸਾਫ਼ ਕਰਕੇ ਇਸ ਦੁਨੀਆ 'ਤੇ ਜਾ ਕੇ ਇੱਕ ਦੁਨੀਆ ਦੇ ਵਿੱਚ ਮਿਸਾਲ ਪੈਦਾ ਕਰਤੀ ਵੀ ਇੱਕ ਪੁਰਸ਼ ਜੋ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਪੈਦਾ ਹੋ ਕੇ ਵਰਕਰ ਦੇ ਤੌਰ 'ਤੇ ਕੰਮ ਕਰਕੇ 27 ਸਾਲ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਰਿਹਾ, ਉਹਨੇ ਸਿੱਖਾਂ ਦਾ ਅਤੇ ਸਿੱਖ ਕੌਮ ਦਾ ਬਹੁਤ ਵੱਡਾ ਨਾਂ ਉੱਚਾ ਕੀਤਾ। ਮੈਂ ਉਹਨੂੰ ਬਹੁਤ ਬਹੁਤ ਵਧਾਈ ਦਿੰਦਾ। ਔਰ ਜਿਹੜਾ ਇਕੱਠ ਉਹਨਾਂ ਦੇ ਹੋਇਆ, ਉਹਨਾਂ ਦੇ ਜਿਹੜੇ ਪੈਰੋਕਾਰ ਤੇ ਉਹ ਅੱਜ ਦਰਸਾਉਂਦੇ ਨੇ, ਦੁਨੀਆ ਦੇ ਵਿੱਚ ਇੱਕੋ ਇੱਕ ਪੁਰਸ਼ ਪੈਦਾ ਹੋਇਆ ਜਿਹਦੇ 20 ਸਾਲ ਮਰਨ ਤੋਂ ਬਾਅਦ 100 ਸਾਲ ਦੀ ਉਮਰ ਦੇ ਵਿੱਚ ਉਹਨਾਂ ਜਨਮ ਸ਼ਤਾਬਦੀ ਬਣਿਆ। ਮੈਂ ਨਗਰ ਨੂੰ ਵਧਾਈ ਦਿੰਦਾ, ਇਹਨਾਂ ਇਕੱਲੇ ਇਕੱਲੇ ਪਿੰਡ ਦੇ ਉੱਪਰ ਦੀਵਾ ਬਾਲ ਕੇ ਔਰ ਲਾਈਟਾਂ ਲਾ ਕੇ ਸਾਰੇ ਨਗਰ ਦੇ ਵਿੱਚ ਉਹਨਾਂ ਦਾ ਜਨਮ ਦਿਨ ਮਨਾਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਤੁਸੀਂ ਮੰਨਦੇ ਹੋ?